ਜਦੋਂ ਬਾਬਾ
ਦੀਪ ਸਿੰਘ ਜੀ, ਮੈਂ ਪਹਿਲਾਂ ਕਹਿ ਕੇ ਗੱਲ ਕਰ ਗਿਆ ਵੀ ਸੀਸ ਦਾਨੀ।
ਬਾਬੇ ਦੀਪ ਸਿੰਘ ਨੇ ਵੀ ਸੀਸ ਦਿੱਤਾ।
ਜਗਦੇਵ ਨੇ ਤੇ ਬਾਬੇ ਮਤੀ ਦੇਵ ਦੇ ਸੀਸ ਆਪ ਕੱਟੇ ਉਹਨਾਂ ਨੇ।
ਤੇ ਬਾਬਾ ਦੀਪ ਸਿੰਘ ਵੇਖੋ ਕਿੰਨੀ ਗੁਰੂ ਦੀ ਕਿਰਪਾ, ਕਿੰਨੀ ਖੇਡ ਆ। ਤਿੰਨਾਂ ਦਾ ਦਿਨ ਇੱਕੇ ਦਿਨ ਆ ਐਤਕੀ ਮਨਾ ਰਹੇ ਆਪਾਂ ਤਿੰਨਾਂ ਦਾ ਹੀ।
ਤੇ ਤਿੰਨੇ ਸੀਸਦਾਨੀ। ਇਦਾਂ ਹੋਈ ਕਦੀ ਖੇਡ? ਮੇਰੇ ਖਿਆਲ ਚ ਨਹੀਂ, ਮੈਂ ਨਾ ਪੜਿਆ ਨਾ ਸੁਣਿਆ, ਤਿੰਨੇ ਸੀਸਦਾਨੀ। ਤੇ ਪਿਆਰਿਓ, ਜਦੋਂ
ਵਾਹਿਗੁਰੂ ਕਿ ਬਾਬੇ ਮਤੀ ਦੀ ਸ਼ਹੀਦੀ ਹੋਈ, ਅਸੀਂ ਰੋਣਾ ਥੋੜ੍ਹੋ ਆ, ਸ਼ਹਾਦਤਾਂ ਦੇ ਰੋਈਦਾ ਥੋੜ੍ਹੋ ਆ, ਮਰਦਾ ਸਾਨੂੰ ਮਾਣ ਹੋਣਾ ਚਾਹੀਦਾ, ਸਾਡੇ ਵੱਡਿਆਂ ਨੇ ਕੁਝ ਨਾ ਕੁਝ ਕੀਤਾ। ਇੱਧਰ ਬਾਬਾ ਦੀਪ ਸਿੰਘ
ਸੀਸ ਦਾ ਬਲੀ ਦੇਣ ਵਾਸਤੇ ਅੱਜ ਸਵੇਰੇ ਕਹਿੰਦਾ ਸੀ ਤਲਵਾਰ ਨਾ ਕੱਢੀ, ਕਹਿੰਦਾ ਮੈਨੂੰ ਡਰ ਲੱਗਣ ਲੱਗ ਪੈਂਦਾ ਜਦੋਂ ਤੂੰ ਛਰ ਕਰਦਾ। ਮੈਂ ਕਿਹਾ ਕੱਢਣੀ ਕੱਢਾਂਗੇ ਤੇ ਫੇਰ ਪਤਾ ਲੱਗੂ ਨਾ ਕਿਸੇ ਨੂੰ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਬਾਬਾ ਦੀਪ ਸਿੰਘ ਸ਼ਹੀਦ ਉਹ ਵੀ ਬਲੀਦਾਨੀ ਹੋਇਆ।
ਜਦੋਂ ਬਾਬਾ ਦੀਪ ਸਿੰਘ ਸਾਬੋ ਦੀ ਤਲਵੰਡੀ ਬਠਿੰਡੇ ਤੋਂ ਛੱਬੀ ਕਿਲੋਮੀਟਰ, ਬਾਬੇ ਦਾ ਸਥਾਨ ਵੀ ਮਾਲਵੇ 'ਚ, ਬਾਬੇ ਜੱਗ ਦੇ ਮਹਾਰਾਜੇ ਜਗਦੇਵ ਦਾ ਵੀ ਸਥਾਨ ਮਾਲਵੇ ਦੇ ਵਿੱਚ ਤੇ ਬਾਬੇ ਮਤੀ ਦੇਵ ਦਾ ਇੱਧਰ ਦੁਆਬੇ ਦੇ ਵਿੱਚ। ਬਾਬਾ ਹੈ ਮਾਝੇ ਦਾ, ਜਨਮ ਮਾਝੇ 'ਚ ਧਾਰਿਆ ਤੇ ਤੁਰਿਆ ਉੱਥੋਂ ਸੀਸ ਦੇਣ ਵਾਸਤੇ। ਜਦੋਂ ਤੁਰਨ ਲੱਗਾ ਨਾ, ਫੇਰ ਅਰਦਾਸ ਕਰਦਾ, ਐ ਗੁਰੂ ਰਾਮਦਾਸ ਪਾਤਸ਼ਾਹ, ਕੋਈ ਪ੍ਰਸ਼ਾਦ ਚੜਾਉਂਦਾ ਤੇ ਕੋਈ ਫੁੱਲੀਆਂ ਚੜਾਉਂਦਾ, ਕੋਈ ਰੁਮਾਲਾ ਚੜਾਉਂਦਾ ਤੇ ਕੋਈ ਦਸਤਾਰ ਚੜਾਉਂਦਾ, ਇਹ ਭਾਈ ਭਗਤ ਸਿੰਘ ਦਾ ਪੁੱਤਰ ਸੀਸ ਦਾ ਭੇਟ ਚੜਾਉਂਦਾ, ਪ੍ਰਵਾਨ ਕਰੀ, ਤੇਰਾ ਹਰਮੰਦਰ ਜਿੰਨਾ ਚਿਰ ਆਜ਼ਾਦ ਨਹੀਂ ਹੁੰਦਾ ਓਨਾ ਚਿਰ ਮੈਂ ਸ਼ਹੀਦੀ ਨਹੀਂ ਪਾਵਾਂਗਾ।
ਇਹ ਗੱਲ ਕਹਿ ਕੇ ਤੁਰ ਪਿਆ, ਤਰਨ ਤਾਰਨ ਆਇਆ। ਉਥੋਂ ਪੰਜ ਸੌ ਪੰਜ ਹਜ਼ਾਰ ਸੀ, ਇੱਥੇ ਆ ਕੇ ਦਸ ਹਜ਼ਾਰ ਫੌਜ ਹੋ ਗਈ। ਤਰਨ ਤਾਰਨ ਕੇਸੀ ਇਸ਼ਨਾਨ ਕੀਤਾ ਸੰਨ ਸਤਾਰਾਂ ਸੌ ਸਤਵੰਜਾ
ਨਵੰਬਰ ਦੇ ਮਹੀਨੇ ਬਾਬਾ ਦੀਪ ਸਿੰਘ ਚੌਦਾਂ ਨਵੰਬਰ ਵਾਲੇ ਦਿਨ ਆ ਕੇ ਲੜਦਾ ਤੇ ਫਿਰ ਜਦੋਂ ਇੱਥੇ ਅਰਦਾਸ ਕਰਕੇ ਤੁਰਦਾ, ਬਾਬੇ ਨੂੰ ਹੋਣੀ ਆ ਕੇ ਮਿਹਣਾ ਮਾਰਦੀ। ਹੋਣੀ ਕਹਿੰਦੀ, ਬਾਬਾ ਤੂੰ ਕਾਹਦੀ ਅਰਦਾਸ ਕਰ ਲਈ, ਤੈਨੂੰ ਮੈਂ ਤਾਂ ਪਹੁੰਚਣ ਨਹੀਂ ਦੇਣਾ, ਤੇਰਾ ਹਰਮੰਦਰ ਇੱਥੋਂ ਪੈਂਤੀ ਕਿਲੋਮੀਟਰ ਆ, ਮੈਂ ਉੱਥੇ ਤੱਕ ਤੈਨੂੰ ਪਹੁੰਚਣ ਨਹੀਂ ਦੇਣਾ। ਬਾਬਾ ਦੀਪ ਸਿੰਘ ਕੁਝ ਕਹਿੰਦਾ, ਹੋਣੀ ਕੁਝ ਸੁਣਦੀ ਆ। ਬਾਬਾ ਦੀਪ ਸਿੰਘ ਕਹਿੰਦਾ ਵੀ ਹੋਣੀਏ ਗੱਲ ਸੁਣ, ਅਸੀਂ ਸਿੰਘ ਗੁਰੂ ਦਸ਼ਮੇਸ਼ ਦੇ ਪੂਰੇ ਤੇ ਪੱਕੇ, ਅਸੀਂ ਫੜ ਫੜ ਜੰਮ ਲੰਘਾ ਦਈਏ ਸੂਈ ਦੇ ਨੱਕੇ, ਦੱਸ ਅੰਮ੍ਰਿਤਸਰ ਵੱਲ ਜਾਂਦੇ ਆ ਸਾਨੂੰ ਕਿਹੜਾ ਡੱਕੇ, ਕਰਕੇ ਤਰਨ ਤਾਰਨ ਪਾਰ, ਖੰਡਾ ਅਠਾਰਾਂ ਸੇਰ ਦਾ ਖੰਡਾ ਧਰਤੀ ਦੀ ਹਿੱਕ ਦੇ ਉੱਤੇ ਖਿੱਚ ਕੇ ਲਕੀਰ। ਬਾਬਾ ਦੀਪ ਸਿੰਘ ਕਹਿੰਦਾ ਵੀ ਜਿਹਨੇ ਸ਼ਹਾਦਤ ਪ੍ਰਾਪਤ ਕਰਨੀ ਇਸ ਲੀਕ ਤੋਂ ਇੰਜ ਪਾਰ ਹੋ ਜਾਏ।
ਵਾਹ ਕੇ ਲੀਕ ਜ਼ਮੀਨ ਤੇ ਸੂਰਮਾ, ਕਹਿੰਦਾ ਸਿੰਘਾਂ ਨੂੰ ਲਲਕਾਰੇ, ਜਿਸ ਨੇ ਜਿੰਦ ਧਰਮ ਤੋਂ ਵਾਰਨੀ।
ਜਿਸ ਨੇ ਜਿੰਦ ਧਰਮ ਤੋਂ ਵਾਰਨੀ, ਲੰਘੇ ਉਹ ਲੀਕ
ਪਾਰ, ਜਿਸ ਨੇ ਜਿੱਤਣਾ ਫੇਰ ਮੈਦਾਨ ਚੋਂ।
ਵਾਹ ਕੇ ਲੀਕ ਜ਼ਮੀਨ ਤੇ ਸੂਰਮਾ, ਕਹਿੰਦਾ ਸਿੰਘਾਂ ਨੂੰ ਲਲਕਾਰ, ਜਿਸ ਨੇ ਜਿੰਦ ਧਰਮ ਤੋਂ ਵਾਰਨੀ।
ਜਿਸ ਨੇ ਜਿੰਦ ਧਰਮ ਤੋਂ ਵਾਰਨੀ, ਲੰਘੇ ਉਹ ਲੀਕ ਤੋਂ ਪਾਰ, ਜਿਸ ਨੇ ਭੱਜਣਾ ਫੇਰ ਮੈਦਾਨ ਚੋਂ।
ਜਿੰਨੇ ਭੱਜਣਾ ਫੇਰ ਮੈਦਾਨ ਚੋਂ, ਕਰ ਲੋ ਮਨ ਦੇ ਵਿੱਚ ਵਿਚਾਰ, ਮੱਥਾ ਨਾਲ ਮੁਗਲ ਦੇ ਲਾਵਣਾ।
ਓ ਮੱਥਾ ਨਾਲ ਮੁਗਲ ਦੇ ਲਾਵਣਾ, ਹੋਣੀ ਸਿੱਧੇ ਮੂੰਹ ਤਲਵਾਰ, ਜਿਹੜੇ ਨੂੰ ਚਾਹੁੰਦੇ ਨੇ ਦਰਬਾਰ ਨੂੰ।
ਜਿਹੜੇ ਢਾਉਂਦੇ ਨੇ ਦਰਬਾਰ ਨੂੰ, ਜਿਹੜੇ ਢਾਉਂਦੇ ਨੇ ਦਰਬਾਰ ਨੂੰ, ਲਾਉਣਾ ਉਹਨਾਂ ਦਾ ਹੰਕਾਰ। ਵੇਖੋ ਸੁੱਖਾ ਸਿੰਘ ਮਹਿਤਾਬ ਸਿਓ,
ਓ ਵੇਖੋ ਸੁੱਖਾ ਸਿੰਘ ਮਹਿਤਾਬ ਸਿਉਂ, ਜਾਨਾਂਗੇ ਧਰਮ ਤੋਂ ਵਾਰ, ਨਾਲੇ ਬਾਜਾਂ ਵਾਲੇ ਗੁਰਾਂ ਨੇ।
ਨਾਲੇ ਬਾਜਾਂ ਵਾਲੇ ਗੁਰਾਂ ਨੇ ਸਾਰਾ ਵਾਰ ਦਿੱਤਾ ਪਰਿਵਾਰ। ਆਪਾਂ ਸਿੰਘ ਗੁਰੂ ਦਸ਼ਮੇਸ਼ ਦੇ,
ਆਪਾਂ ਸਿੰਘ ਗੁਰੂ ਦਸ਼ਮੇਸ਼ ਦੇ, ਛਕਿਆ ਅੰਮ੍ਰਿਤ ਖੰਡੇ ਧਾਰ, ਸਿੰਘੋ ਆਪਣਾ ਖੌਫ ਵਿਸਾਰ ਕੇ।
ਸਿੰਘੋ ਆਪਣਾ ਖੌਫ ਵਿਸਾਰ ਕੇ, ਸਿੰਘੋ ਆਪਣਾ ਖੌਫ ਵਿਸਾਰ ਕੇ, ਵੈਰੀ ਢਾਉਂਦੇ ਨੇ ਦਰਬਾਰ, ਉਹਨਾਂ ਪੂਰ ਦਿੱਤਾ ਹੈ ਦਾਲ ਨੂੰ।
ਉਹਨਾਂ ਪੂਰ ਦਿੱਤਾ ਹੈ ਤਾਲ ਨੂੰ, ਸਿੱਖੀ ਕੌਮ ਨੂੰ ਰਹੇ ਵਕਾਰ, ਗੱਲਾਂ ਸੁਣੀਆਂ ਜਦੋਂ ਬਹਾਦਰਾਂ।
ਗੱਲਾਂ ਸੁਣੀਆਂ ਜਦੋਂ ਬਹਾਦਰਾਂ, ਖਾਧੀ ਫੇਰ ਖੂਨ ਨੇ ਖਾਰ, ਛਾਲਾਂ ਮਾਰ ਲੀਕ ਨੂੰ ਟੱਪ ਗਏ।
ਛਾਲਾਂ ਮਾਰ ਲੀਕ ਨੂੰ ਟੱਪ ਗਏ, ਗਿਣਤੀ ਵਿੱਚ ਸੀ ਦਸ ਹਜ਼ਾਰ। ਫਿਰ ਬਾਬੇ ਦੀਪ ਸਿੰਘ ਆਖਿਆ,
ਬਾਬੇ ਦੀਪ ਸਿੰਘ ਨੇ ਆਖਿਆ, ਫੇਰ ਸਿੰਘਾਂ ਨੂੰ ਇੰਜ ਪੁਕਾਰ, ਅਸੀਂ ਖਾਤਰ ਗੁਰੂ ਦਰਬਾਰ ਦੇ।
ਅਸੀਂ ਖਾਤਰ ਖਾਤਰ ਗੁਰ ਦਰਬਾਰ ਦੀ, ਲਈ ਸੀਸ ਬਿਆਨੇ ਤਾਰ, ਆਗੂ ਸਿੰਘ ਪਾਰ ਜਰਨੈਲ ਜੀ।